ਵੀਹ ਸਾਲਾਂ ਦੇ ਨੌਜਵਾਨ ਦਾ ਹੋਇਆ Encounter. ਜੰਡਿਆਲਾ ਦੇ ਵਿੱਚ ਪੁਲਿਸ Encounter ਦੇ ਵਿੱਚ ਮਾਰੇ ਗਏ ਅਮਰਜੀਤ ਸਿੰਘ ਦਾ ਪਰਿਵਾਰ ਆਇਆ ਮੀਡੀਆ ਦੇ ਸਾਹਮਣੇ। ਕਿਹਾ, ਪਿਛਲੇ ਢਾਈ ਸਾਲਾਂ ਤੋਂ ਘਰ ਨਹੀਂ ਆ ਰਿਹਾ ਸੀ ਇਹ ਨੌਜਵਾਨ। ਅੱਜ ਸਵੇਰੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਅਮਰਜੀਤ ਸਿੰਘ ਗੈਂਗਸਟਰ ਦੇ ਨਾਲ ਜੰਡਿਆਲਾ ਵਿਖੇ ਮੁੱਠਭੇੜ ਹੋਈ ਸੀ, ਜਿਸ ਦੇ ਚੱਲਦਿਆਂ ਦੋਵਾਂ ਪਾਸੋਂ ਫਾਇਰਿੰਗ ਕੀਤੀ ਗਈ ਸੀ। ਇਸ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਸੀ, ਜਿਸ ਦੇ ਚੱਲਦਿਆਂ ਪੁਲਿਸ ਦੀ ਮੁੱਠਭੇੜ ਦੇ ਵਿੱਚ ਅਮਰਜੀਤ ਸਿੰਘ ਨਾਂ ਦਾ ਗੈਂਗਸਟਰ ਮਾਰਿਆ ਗਿਆ ਸੀ। ਜੀ ਹਾਂ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਉਸ ਗੈਂਗਸਟਰ ਦਾ Encounter ਕੀਤਾ ਗਿਆ ਸੀ ਤੇ ਹੁਣ ਉਸ ਗੈਂਗਸਟਰ ਦਾ ਪਰਿਵਾਰ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ ਸਾਹਮਣੇ ਆਇਆ।
ਵੀਰ ਨਹੀਂ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ। ਅਮਰਜੀਤ ਅਮਰ ਅਮਰੀ ਅਮਰੀ ਨਹੀਂ।
ਤੇ ਕੀ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ ਡੇਢ ਦੋ ਸਾਲ।
ਵੀਹ ਸਾਲਾਂ ਦੇ ਨੌਜਵਾਨ ਦਾ ਹੋਇਆ Encounter. ਜੰਡਿਆਲਾ ਦੇ ਵਿੱਚ ਪੁਲਿਸ Encounter ਦੇ ਵਿੱਚ ਮਾਰੇ ਗਏ ਅਮਰਜੀਤ ਸਿੰਘ ਦਾ ਪਰਿਵਾਰ ਆਇਆ ਮੀਡੀਆ ਦੇ ਸਾਹਮਣੇ। ਕਿਹਾ, ਪਿਛਲੇ ਢਾਈ ਸਾਲਾਂ ਤੋਂ ਘਰ ਨਹੀਂ ਆ ਰਿਹਾ ਸੀ ਇਹ ਨੌਜਵਾਨ। ਅੱਜ ਸਵੇਰੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਅਮਰਜੀਤ ਸਿੰਘ ਗੈਂਗਸਟਰ ਦੇ ਨਾਲ ਜੰਡਿਆਲਾ ਵਿਖੇ ਮੁੱਠਭੇੜ ਹੋਈ ਸੀ, ਜਿਸ ਦੇ ਚੱਲਦਿਆਂ ਦੋਵਾਂ ਪਾਸੋਂ ਫਾਇਰਿੰਗ ਕੀਤੀ ਗਈ ਸੀ। ਇਸ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਸੀ, ਜਿਸ ਦੇ ਚੱਲਦਿਆਂ ਪੁਲਿਸ ਦੀ ਮੁੱਠਭੇੜ ਦੇ ਵਿੱਚ ਅਮਰਜੀਤ ਸਿੰਘ ਨਾਂ ਦਾ ਗੈਂਗਸਟਰ ਮਾਰਿਆ ਗਿਆ ਸੀ। ਜੀ ਹਾਂ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਉਸ ਗੈਂਗਸਟਰ ਦਾ Encounter ਕੀਤਾ ਗਿਆ ਸੀ ਤੇ ਹੁਣ ਉਸ ਗੈਂਗਸਟਰ ਦਾ ਪਰਿਵਾਰ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ ਸਾਹਮਣੇ ਆਇਆ।
ਵੀਰ ਨਹੀਂ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ। ਅਮਰਜੀਤ ਅਮਰ ਅਮਰੀ ਅਮਰੀ ਨਹੀਂ।
ਤੇ ਕੀ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ ਡੇਢ ਦੋ ਸਾਲ।